ਡੀਆਈਜੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਰੇਲਵੇ ਸਟੇਸ਼ਨਾਂ ਦੀ ਚੈਕਿੰਗ ਕਰਨ ਦਾ ਅੱਜ ਹੁਕਮ ਹੋਇਆ ਸੀਗਾ, ਜਿਸ ਦੌਰਾਨ ਅਸੀਂ ਆਪਰੇਸ਼ਨ ਜਿਹੜਾ ਰੇਲਵੇ ਸਟੇਸ਼ਨ ਤੇ ਕੀਤਾ ਹੈ, ਗੱਡੀਆਂ ਦੀ ਚੈਕਿੰਗ ਕੀਤੀ ਹੈ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਮੱਦੇਨਜ਼ਰ ਇੱਕ ਹਾਲਾਤਾਂ ਨੂੰ ਬਾਰਡਰ ਸਟੇਟ ਹੈ, ਉਹਦੇ ਮੱਦੇਨਜ਼ਰ ਇਹ ਜਿਹੜੀ ਚੈਕਿੰਗ ਹੈ ਕਾਸ ਆਪਰੇਸ਼ਨ ਚਲਾਇਆ ਗਿਆ ਤੇ ਅਸੀਂ ਅੱਜ ਰੇਲਵੇ ਸਟੇਸ਼ਨ ਦੀ ਤੇ ਗੱਡੀਆਂ ਦੀ ਜਿਹੜੀ ਚੈਕਿੰਗ ਕੀਤੀ ਹੈ ਤੇ ਕੋਈ ਇਤਰਾਜ਼ਯੋਗ ਵਸਤੂ ਸਾਨੂੰ ਨਹੀਂ ਮਿਲੀ।
ਸਰ, ਕੀ ਅਪੀਲ ਹੈਗੀ ਆ ਲੋਕਾਂ ਨੂੰ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਜੀ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਨੂੰ ਨਸ਼ਾ ਛੱਡਣਾ ਚਾਹੁੰਦੇ ਨੇ ਉਹ ਸਾਡੇ ਨਾਲ ਸੰਪਰਕ ਕਰਨ। ਸਰਕਾਰ ਵੱਲੋਂ ਸਹੂਲਤਾਂ, ਫ੍ਰੀ ਇਲਾਜ ਹਸਪੀਟਲਾਂ ਸ਼ੁਰੂ ਕੀਤਾ ਗਿਆ, ਉਹ ਆਉਣ ਤੇ ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਤੰਦਰੁਸਤ ਬਣਾਵਾਂਗੇ।
ਇਹ ਕਾਸ ਆਪਰੇਸ਼ਨ ਹੈ ਜਿਹੜਾ ਕਿ ਡੀਜੀਪੀ ਸਾਹਿਬ ਵੱਲੋਂ, ਡੀਜੀਪੀ ਪੰਜਾਬ ਵੱਲੋਂ ਤੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਸਿੱਧੂ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਵੀ ਜਿਹੜੀ ਚੈਕਿੰਗ ਆ ਕਾਸ ਆਪਰੇਸ਼ਨ ਦੇ ਨਾਲ ਰੇਲਵੇ ਸਟੇਸ਼ਨ, ਬੱਸ ਸਟੈਂਡ ਜਿਹੜੇ ਸਾਨੂੰ ਉਹਨਾਂ ਦੀ ਅਸੀਂ ਚੈਕਿੰਗ ਕਰਦੇ ਹਾਂ। ਕੋਈ ਵੀ ਸ਼ੱਕੀ ਜਿਹੜਾ ਹੈਗਾ ਪੁਰਸ਼ ਆ, ਉਹਦੀ ਬੜੀ ਹੈਗਾ ਡੂੰਘਾਈ ਨਾਲ ਉਹਦੀ ਜਿਹੜੀ ਪੁੱਛਗਿੱਛ ਤੇ ਉਹਦੀ ਚੈਕਿੰਗ ਕੀਤੀ ਜਾ ਰਹੀ ਆ। ਜਿੰਨੇ ਵੀ ਯਾਤਰੀ ਆਉਂਦੇ ਆ, ਸਾਰਿਆਂ ਦੀ ਜਿਹੜੀ ਸਾਨੂੰ ਲੱਗਦਾ ਕੋਈ ਪਤਾ, ਉਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਆ ਉਹ ਚੈਕਿੰਗ ਕਰਦੇ ਆ।